ਹਾਂਜੀ ਬਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ I hope ਠੀਕ ਹੋ ਤੁਸੀਂ ਸਾਰੇ। ਤੇ ਆਪਾਂ ਕਰਦੇ ਹਾਂ ਅੱਜ ਵੀਡੀਓ ਦੀ ਸ਼ੁਰੂਆਤ। ਤੇ ਅੱਜ ਤੁਹਾਨੂੰ ਆਪਾਂ ਜਾਣਕਾਰੀ ਦਿੰਨੇ ਹਾਂ ਅੰਡਿਆਂ ਬਾਰੇ ਤੇ ਮੁਰਗੀਆਂ ਬਾਰੇ ਤੇ ਦੇਸੀ ਆਂਡਾ ਕਿੰਨਾ ਚੰਗਾ, ਆਪਾਂ ਉਹਦੇ ਬਾਰੇ ਕਰਦੇ ਹਾਂ ਗੱਲ। ਤੇ ਵੈਸੇ ਦੇਸੀ ਆਂਡਾ ਸਿਹਤ ਲਈ ਤੁਹਾਨੂੰ ਪਤਾ ਹੈ ਕਿੰਨਾ ਬਿਹਤਰ ਮੰਨਿਆ ਗਿਆ ਤੇ ਡਾਕਟਰ ਵੀ ਇਹਦੀ ਸਲਾਹ ਦਿੰਦੇ ਨੇ ਕਿ ਦੇਸੀ ਆਂਡਾ ਖਾਓ, ਕਿਉਂਕਿ ਇਸ ਇਸ ਕਿਉਂਕਿ ਇਸ ਵਿੱਚ ਪ੍ਰੋਟੀਨ ਦੀ ਮਾਤਰਾ ਬਹੁਤ ਹੁੰਦੀ ਹੈ। ਜੇਕਰ ਤੁਸੀਂ ਡੇਲੀ ਦੋ ਆਂਡੇ ਇੱਕ ਮਹੀਨਾ ਖਾਓਗੇ ਤਾਂ ਤੁਹਾਡਾ weight ਵੀ ਵਧੂਗਾ ਅਤੇ ਕੈਲਸ਼ੀਅਮ ਅਤੇ ਜ਼ਿੰਕ ਦੀ ਮਾਤਰਾ ਵੀ ਵਧੂ, ਤੁਹਾਨੂੰ ਕੋਈ ਘਾਟ ਨਹੀਂ ਰਹਿਣੀ। ਇਹਨਾਂ ਵਿੱਚ ਕੋਈ ਵੀ ਸਾਈਡ ਇਫੈਕਟ ਤਾਂ ਹੁੰਦੇ ਨਹੀਂ। ਤੁਸੀਂ ਇਹਨਾਂ ਨੂੰ ਵੀਹ ਦਿਨਾਂ ਤੱਕ ਸਟੋਰ ਵੀ ਕਰ ਸਕਦੇ ਹੋ ਆਂਡੇ ਨੂੰ ਅਤੇ ਖਰਾਬ ਨਹੀਂ ਹੁੰਦਾ ਅਤੇ ਇਹਦੇ ਵਿੱਚ ਕੋਈ ਮਿਲਾਵਟ ਨਹੀਂ ਹੋ ਸਕਦੀ, ਕਿਉਂਕਿ ਮੁਰਗੀ ਨੇ ਅੰਦਰੋਂ ਹੀ ਦੇਣਾ ਜਿਹੜਾ ਕੁਛ ਖਾਣਾ ਹੈ ਆਪ, ਉਹੋ ਜਿਹਾ ਉਹਨੇ ਆਂਡਾ ਦੇਣਾ ਹੈਗਾ ਅਤੇ ਜਿਹੜਾ ਕੁਛ ਖਾਊਗੀ, ਕੀੜੇ ਮਕੌੜੇ ਜਾਂ ਕੁਛ ਵੀ ਖਾਊਗੀ, ਉਹੋ ਜਿਹਾ ਉਹਨੇ ਆਂਡਾ ਦੇਣਾ ਹੈਗਾ ਅਤੇ ਕੋਈ ਮਿਲਾਵਟ ਇਹ 'ਚ ਹੁੰਦੀ ਨਹੀਂ, ਤੁਹਾਨੂੰ ਪਤਾ ਹੀ ਹੈਗਾ। ਅਤੇ ਬੱਚਿਆਂ ਨੂੰ ਤੁਸੀਂ ਬਰਗਰ ਬੁਰਗਰ ਅਤੇ ਕੁਰਕੁਰੇ ਤਾਂ ਖਵਾਈ ਜਾਂਦੇ ਹੋ ਅਤੇ ਉਹਦੇ ਵਿੱਚ ਪ੍ਰੋਟੀਨ ਦੀ ਮਾਤਰਾ ਤਾਂ ਜ਼ੀਰੋ ਹੁੰਦੀ ਹੈ ਅਤੇ ਸਾਈਡ ਇਫੈਕਟ ਇੰਨੇ ਹੁੰਦੇ ਆ ਕਿ ਪੁੱਛੋ ਹੀ ਨਾ, ਅਤੇ ਬੱਚੇ ਬਿਮਾਰ ਵੀ ਛੇਤੀ ਹੁੰਦੇ ਹੈ। ਅਤੇ ਇਹ ਤੋਂ ਚੰਗਾ ਬੱਚਿਆਂ ਨੂੰ ਹੁਣ ਠੰਡ ਆ ਗਈ, ਜਿਵੇਂ ਠੰਡਾ ਮੌਸਮ ਹੈ, ਅਤੇ ਦੇਸੀ ਆਂਡੇ ਖਵਾਓ ਅਤੇ ਜ਼ੁਕਾਮ ਜ਼ੁਕੂਮ ਅਤੇ ਉਹਨਾਂ ਦੀ ਬਿਮਾਰੀਆਂ ਨਾਲ ਲੜਨ ਦੀ ਜਿਹੜੀ ਅੰਦਰੋਂ ਜੀਵਾਣੂਆਂ ਦੀ ਮਾਤਰਾ ਉਹ ਵਧੂਗੀ ਅਤੇ ਬੱਚਾ ਬਿਮਾਰ ਨਹੀਂ ਹੋਣਾ। ਅਤੇ ਨਾਲੇ ਇਹਨਾਂ ਵਿੱਚ ਕੁਝ ਇਹਨਾਂ ਨੂੰ ਕੀ ਕੁਝ ਪਾਉਂਦੇ ਆਪਾਂ ਤੁਹਾਡੇ ਸਾਹਮਣੇ ਵੀਡੀਓ ਵਿੱਚ ਹੁੰਦਾ ਹੀ ਆ। ਅਤੇ ਇੱਕ ਟਾਈਮ ਇਹਨਾਂ ਨੂੰ ਸਬਜ਼ੀਆਂ ਵਗੈਰਾ ਆਪਾਂ ਸਾਰਾ ਕੁਛ ਪਾਈਦਾ। ਅਤੇ ਬਾਕੀ ਇਹ ਹੁਣ ਗੱਲ ਕਰਦੇ ਹਾਂ ਜੇ ਮੁਰਗੀਆਂ ਦੀ, ਅਤੇ ਇੱਕ ਮੁਰਗੀਆਂ ਹੁੰਦੀਆਂ ਫਰੀ ਫਰੀ ਰੇਂਜ ਵਾਲੀਆਂ ਮੁਰਗੀਆਂ ਅਤੇ ਕੇਜ ਵਾਲੀਆਂ ਮੁਰਗੀਆਂ। ਜਿਵੇਂ ਤੁਹਾਡੇ ਸਾਹਮਣੇ ਆਪਣੀਆਂ ਇਹ ਮੁਰਗੀਆਂ ਹੈਗੀਆਂ, ਇਹ ਫਰੀ ਰੇਂਜ ਵਾਲੀਆਂ ਮੁਰਗੀਆਂ, ਇਹਨਾਂ ਨੂੰ ਆਪਾਂ ਬਾਹਰ ਵੀ ਛੱਡਦੇ ਹੈਗੇ ਅਤੇ ਆਪਾਂ ਇਹਨਾਂ ਨੂੰ ਆਪਦੇ ਕੋਲੋਂ ਫੀਡ ਵੀ ਪਾਈ ਦੀ ਹੈਗੀ। ਇਹਨਾਂ ਨੂੰ ਇੱਕ ਟਾਈਮ ਆਪਾਂ ਸਬਜ਼ੀ ਵਗੈਰਾ ਪਾ ਦਈਦੀ ਹੈ ਜਿਹੜੀ ਬਾਜ਼ਾਰੋਂ ਲੈ ਕੇ ਆਉਣੇ ਆਪਾਂ, ਗਲੀ ਸੜੀ ਕੁਛ ਵੀ ਹੋ ਜੇ ਜਾਂ ਕੋਈ ਵੀ ਪੁਰਾਣੀ ਦਾਲ ਮਿਲ ਜੇ ਜਾਂ ਘਰੇ ਕੋਈ ਗੰਢੇ ਵਗੈਰਾ ਕੱਟੇ, ਆਲੂ ਵਗੈਰਾ ਕੱਟੇ, ਸਾਰੇ ਉਹ ਆਪਾਂ ਇਹਨਾਂ ਨੂੰ ਪਾਈ ਦੇ ਹੈਗੇ ਅਤੇ ਫਿਰ ਹੀ ਇਹ ਵਧੀਆ ਆਂਡੇ ਦਿੰਦੇ ਆ, ਜਿਹੜੀਆਂ ਭਰਪੂਰ ਮਾਤਰਾ ਨਾਲ ਭਰੇ ਹੁੰਦੇ ਆ ਆਂਡੇ।
ਅਤੇ ਜੇ ਗੱਲ ਕਰੀਏ ਹੁਣ ਆਪਾਂ ਕੇਜ ਵਾਲੀਆਂ ਮੁਰਗੀਆਂ, ਅਤੇ ਕੇਜ ਵਾਲੀਆਂ ਮੁਰਗੀਆਂ ਜਿਹੜੀਆਂ farm ਵਾਲੀਆਂ ਮੁਰਗੀਆਂ ਹੁੰਦੀਆਂ, ਵਾਈਟ ਅਤੇ ਚਿੱਟੇ ਰੰਗ ਦਾ ਅੰਡਾ ਦਿੰਦੀਆਂ, ਉਹ ਹੁੰਦੀਆਂ। ਅਤੇ ਇਹ ਸਿਰਫ ਆਂਡੇ ਦੀ ਪਰਪਜ਼ ਲਈ ਪਾਲੀਆਂ ਜਾਂਦੀਆਂ ਅਤੇ ਕੋਈ ਪਤਾ ਨਹੀਂ ਲੱਗਦਾ ਇਹਨਾਂ ਨੂੰ ਤੇ ਕਦੋਂ ਦਿਨ ਚੜ੍ਹ ਗਿਆ ਅਤੇ ਕਦੋਂ ਰਾਤ ਹੋ ਗਿਆ। ਅਤੇ ਇੱਕ ਹੀ ਇਨਵਾਇਰਮੈਂਟ ਵਿੱਚ ਰੱਖਿਆ ਜਾਂਦਾ ਇਹਨਾਂ ਨੂੰ ਅਤੇ ਇੱਕ ਪਿੰਜਰੇ ਵਿੱਚ ਚਾਰ ਚਾਰ ਪੰਜ ਪੰਜ ਮੁਰਗੀਆਂ ਹੁੰਦੀਆਂ, ਕੋਈ ਉਹਨਾਂ ਨੂੰ ਤੁਰਨ ਫਿਰਨ ਨੂੰ ਜਗ੍ਹਾ ਨਹੀਂ ਹੁੰਦੀ। ਅਤੇ ਜਿਹੜੀਆਂ ਰਹਿ ਗਈਆਂ ਇਹ ਆਪਣੇ ਵਾਲੀਆਂ ਮੁਰਗੀਆਂ, ਇਹਨਾਂ ਨੂੰ ਤੁਰਨ ਫਿਰਨ ਨੂੰ ਵਧੀਆ ਵਾਤਾਵਰਨ ਮਿਲਦਾ, ਟਹਿਲਣ ਨੂੰ, ਮਿੱਟੀ 'ਚ ਖੇਡਣ ਨੂੰ ਮਿਲਦਾ। ਅਤੇ ਨਾਲੇ ਬਈ ਇਹਨਾਂ ਨੂੰ ਖੁੱਲ੍ਹਾ ਛੱਡ ਕੇ ਛੱਡਣਾ ਕੋਈ ਔਖਾ ਕੰਮ ਨਹੀਂ ਅਤੇ ਡਾਕਟਰ ਵੀ ਦੇਸੀ ਅੰਡਾ ਖਾਣ ਨੂੰ ਹੀ ਪ੍ਰੈਫਰ ਕਰਦੇ ਹੈ। ਬਾਕੀ ਬਈ ਆਪਾਂ ਤਾਂ ਦੇਸੀ ਦੇਸੀ ਆਂਡੇ ਹੀ ਵਰਤਦੇ ਹੈਗੇ ਅਤੇ ਜਿਹੜੀਆਂ ਮੁਰਗੀਆਂ ਇਹ ਆਪਾਂ ਸਾਰੀਆਂ ਦੇਸੀ ਆ, ਪਿਓਰ ਹੈਗੀਆਂ।
ਅਤੇ ਇਹਨਾਂ ਦਾ ਅੰਡਾ ਫੁੱਲ ਪ੍ਰੋਟੀਨ ਨਾਲ ਭਰਪੂਰ ਹੁੰਦਾ। ਅਤੇ ਬਾਕੀ ਜੇ ਗੱਲ ਕਰਦੇ ਹਾਂ ਹੁਣ ਆਪਾਂ ਇਹਨਾਂ ਦੀ ਖੁਰਾਕ ਦੀ, ਦੇਸੀ ਮੁਰਗੀਆਂ ਆਮ ਤੌਰ 'ਤੇ ਖੁੱਲ੍ਹੇ ਵਾਤਾਵਰਨ 'ਚ ਹੀ ਰਹਿੰਦੀਆਂ, ਜਿਵੇਂ ਤੁਹਾਨੂੰ ਦੱਸਿਆ, ਅਤੇ ਜੜੀ ਬੂਟੀਆਂ ਅਤੇ ਕੀੜੇ ਮਕੌੜੇ ਅਤੇ ਹਰਾ ਚਾਰਾ ਖਾਂਦੀਆਂ ਹੈਗੀਆਂ। ਅਤੇ ਦੂਜੇ ਪਾਸੇ ਜੇ ਗੱਲ ਕਰ ਲਈਏ ਆਪਾਂ ਕੇਜ ਵਾਲੀ ਮੁਰਗੀਆਂ ਦੀ, ਕੇਜ ਵਾਲੀਆਂ ਮੁਰਗੀਆਂ ਅਕਸਰ ਫੀਡ 'ਤੇ ਤਿਆਰ ਹੁੰਦੀਆਂ ਅਤੇ ਇੱਕ ਹੀ ਵਾਤਾਵਰਨ 'ਚ ਰਹਿੰਦੀਆਂ। ਅਤੇ ਗੱਲ ਹੁਣ ਆਪਾਂ ਕਰਦੇ ਹਾਂ ਦੇਸੀ ਫਰੀ ਰੇਂਜ ਵਾਲੀ ਮੁਰਗੀ ਦੀ। ਫਰੀ ਰੇਂਜ ਵਾਲੀਆਂ ਆਪਣੀਆਂ ਜਿਵੇਂ ਮੁਰਗੀਆਂ, ਇਹਨਾਂ ਦਾ ਅੰਡੇ ਦਾ ਸਵਾਦ ਦੂਜੇ ਅੰਡੇ ਨਾਲੋਂ ਵੱਖਰਾ ਹੁੰਦਾ ਹੈਗਾ। ਦੇਸੀ ਅੰਡੇ 'ਚ ਵੱਧ ਪੌਸ਼ਟਿਕ ਤੱਤ ਹੁੰਦੇ ਨੇ, ਜਿਵੇਂ ਕਿ ਵਿਟਾਮਿਨ ਡੀ ਅਤੇ ਓਮੇਗਾ ਥ੍ਰੀ। ਦੇਸੀ ਅੰਡੇ 'ਚ ਹਾਰਮੋਨ, ਐਂਟੀਬਾਇਓਟਿਕ ਦਾ ਦਾ ਪ੍ਰਯੋਗ ਘੱਟ ਹੁੰਦਾ ਹੈ, ਨਾ ਦੇ ਬਰਾਬਰ ਹੀ ਹੁੰਦਾ। ਅਤੇ ਜਦੋਂ ਕਿ ਕੇਜ ਵਾਲੀਆਂ ਮੁਰਗੀਆਂ ਆਮ ਤੌਰ 'ਤੇ ਚਿੱਟੀਆਂ ਹੁੰਦੀਆਂ ਅਤੇ ਉਹਨਾਂ ਦੇ ਅੰਡਾ ਵੀ ਚਿੱਟਾ ਹੁੰਦਾ, ਅਤੇ ਦੇਸੀ ਮੁਰਗੀ ਦੇ ਅੰਡੇ ਭੂਰੇ ਅਤੇ ਸੁਨਹਿਰੀ ਰੰਗ ਦੇ ਹੁੰਦੇ ਹਨ। ਅਲੱਗ ਅਲੱਗ ਨਸਲਾਂ ਦੀਆਂ ਮੁਰਗੀਆਂ ਅਲੱਗ ਅਲੱਗ ਪ੍ਰਕਾਰ ਦੇ ਅੰਡੇ ਦਿੰਦੀਆਂ, ਅਤੇ ਜਦੋਂ ਮੁਰਗੀ ਛੋਟੀ ਹੁੰਦੀ ਹੈ ਜਾਂ ਨਵੀਂ ਮੁਰਗੀ ਹੁੰਦੀ ਹੈ ਅਤੇ ਅੰਡਾ ਦੇਣਾ ਸ਼ੁਰੂ ਕਰਦੀ ਹੈ, ਤਾਂ ਅੰਡੇ ਦਾ ਆਕਾਰ ਛੋਟਾ ਹੁੰਦਾ ਹੈ। ਜਿਵੇਂ ਜਿਵੇਂ ਮੁਰਗੀ ਦੀ ਉਮਰ ਵੱਧਦੀ ਜਾਊ ਅਤੇ ਉਵੇਂ ਉਵੇਂ ਮੁਰਗੀਆਂ ਦੇ ਅੰਡੇ ਦਾ ਸਾਈਜ਼ ਵੀ ਵੱਧਦਾ ਜਾਂਦਾ ਹੈ। ਮੁਰਗੀਆਂ ਦਾ ਖਾਣ ਪੀਣ ਅਤੇ ਮੁਰਗੀ ਦੀ ਹਾਈਟ ਅਤੇ ਅੰਡੇ 'ਤੇ ਸਾਈਜ਼ 'ਤੇ ਅਸਰ ਪਾਉਂਦੀ ਹੈਗੀ, ਇਸ ਕਰਕੇ ਅੰਡੇ ਦਾ ਆਕਾਰ ਛੋਟਾ ਜਾਂ ਵੱਡਾ ਹੋ ਸਕਦਾ ਹੈਗਾ। ਅਤੇ ਜੇ ਹੁਣ ਗੱਲ ਕਰੀਏ ਆਪਾਂ ਡਬਲ ਜਰਦੀ ਵਾਲਾ ਅੰਡਾ, ਵੀ ਡਬਲ ਜਰਦੀ ਵਾਲਾ ਅੰਡਾ ਕੀ ਹੁੰਦਾ? ਡਬਲ ਜਰਦੀ ਵਾਲਾ ਅੰਡਾ ਉਹ ਹੁੰਦਾ ਜਿਹਦੇ ਵਿੱਚ ਦੋ ਯੋਲਕ, ਅਤੇ ਪੰਜਾਬੀ 'ਚ ਆਪਾਂ ਕਹਿ ਦਈਏ ਜਰਦੀ, ਜਰਦੀ ਕਹਿ ਦਿੰਦੇ ਆਪਾਂ, ਜਰਦੀ ਹੁੰਦੀ ਹੈ। ਇਹ ਅੰਡਾ ਉਦੋਂ ਬਣਦਾ ਹੈ ਜਦੋਂ ਮੁਰਗੀ ਅੰਦਰ ਅੰਡਾ ਪ੍ਰਣਾਲੀ ਵਿੱਚ ਇੱਕ ਦੀ ਥਾਂ ਦੋ ਅੰਡਿਆਂ ਦਾ ਵਿਕਾਸ ਹੋ ਜਾਂਦਾ ਹੈ, ਅਤੇ ਇਹ ਉਦੋਂ ਹੁੰਦਾ ਜਦੋਂ ਮੁਰਗੀ ਜਵਾਨ ਹੁੰਦੀ ਹੈ ਜਾਂ ਮੁਰਗੀ ਨਵੀਂ ਨਵੀਂ ਅੰਡਾ ਦੇਣਾ ਸ਼ੁਰੂ ਕਰਦੀ ਹੈ। ਉਦੋਂ ਅੰਡੇ ਦੇਣ ਵਾਲਾ ਸਿਸਟਮ ਸਹੀ ਨਹੀਂ ਬਣਿਆ ਹੁੰਦਾ, ਇਸ ਕਰਕੇ ਉਹ ਦੋ ਜਰਦੀ ਵਾਲਾ ਜਾਂ ਡਬਲ ਜਰਦੀ ਵਾਲਾ ਕਹਿ ਦਿੰਦੇ ਆਪਾਂ ਅੰਡਾ ਦਿੰਦੀ ਹੈ। ਅਤੇ ਜੇ ਗੱਲ ਕਰ ਲਈਏ ਹੁਣ ਆਪਾਂ ਅੰਡੇ ਦੀ ਕਪੈਸਿਟੀ, ਵੀ ਕਿਹੜੀ ਮੁਰਗੀ ਕਿੰਨੇ ਅੰਡੇ ਦਿੰਦੀ ਹੈ, ਅਤੇ ਇਹ ਬਈ ਮੁਰਗੀ ਦੀ ਨਸਲ 'ਤੇ ਡਿਪੈਂਡ ਹੈਗਾ। ਅਤੇ ਜਿਵੇਂ ਨਸਲਾਂ ਤੁਹਾਨੂੰ ਆਪਾਂ ਦੱਸ ਦਿੰਦੇ ਹਾਂ ਵੀ ਵੱਧ ਅੰਡੇ ਦੇਣ ਵਾਲੀਆਂ ਨਸਲਾਂ ਕਿਹੜੀਆਂ ਹੈਗੀਆਂ। ਵੱਧ ਅੰਡਾ ਦੇਣ ਵਾਲੀਆਂ ਨਸਲਾਂ ਇੱਕ ਤਾਂ ਆਰ ਆਈ ਆਰ, ਇੱਕ ਬਲੈਕ ਐਸਟਰੋਗ ਅਤੇ ਇੱਕ ਸੋਨਾਲੀ, ਜਿਹੜੀਆਂ ਆਮ ਤੌਰ 'ਤੇ ਫਰੀ ਰੇਂਜ ਅਤੇ ਆਪਣਾ ਫਰੀ ਰੇਂਜ 'ਚ ਵਰਤੀਆਂ ਜਾਂਦੀਆਂ, ਅਤੇ ਕੇਜ ਵਾਲੀਆਂ ਮੁਰਗੀਆਂ 'ਚ ਤਾਂ ਵੈਸੇ ਚਿੱਟੇ ਰੰਗ ਦੀਆਂ ਹੁੰਦੀਆਂ ਉਹ। ਅਤੇ ਜਿਹੜੀਆਂ ਇਹ R I R, black Australorp ਅਤੇ ਸੋਨਾਲੀ ਤੁਹਾਨੂੰ ਦੱਸਿਆ ਮੈਂ, ਅਤੇ ਇਹ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚੋਂ ਤਿੰਨ ਸੌ ਚਾਲੀ ਪਲੱਸ ਆਂਡੇ ਦੇ ਦਿੰਦੀਆਂ। ਆਮ ਤੌਰ 'ਤੇ ਪਿੰਡਾਂ ਵਿੱਚ ਆਰ ਆਈ ਆਰ ਅਤੇ ਬਲੈਕ ਐਸਟਰੋਗ ਮੁਰਗੀਆਂ ਹੀ ਪਾਈਆਂ ਜਾਂਦੀਆਂ। ਅਤੇ ਜੇ ਆਪਾਂ ਹੁਣ ਗੱਲ ਕਰ ਲਈਏ ਕਿ ਮੁਰਗੀ ਮੁਰਗੇ ਬਿਨਾਂ ਆਂਡਾ ਦੇ ਸਕਦੀ ਹੈ ਜਾਂ ਉਹ 'ਤੇ ਬੱਚਾ ਨਿਕਲ ਸਕਦਾ, ਇਹ ਅਲੱਗ ਟੋਪਿਕ 'ਤੇ ਵੀਡੀਓ ਬਣੂਗੀ ਆਪਣੀ। ਅਤੇ ਆਪਣੇ ਪੇਜ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ ਅਤੇ ਵੀਡੀਓ ਨੂੰ ਸ਼ੇਅਰ ਕਰਿਓ, ਅਤੇ ਆਪਾਂ ਇਹ ਟੋਪਿਕ 'ਤੇ ਅਲੱਗ ਵੀਡੀਓ ਬਣਾਵਾਂਗੇ ਇੱਕ।
ਬਾਕੀ ਅੱਜ ਵਾਲੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਸਬਸਕ੍ਰਾਈਬ ਕਰ ਲਿਓ ਆਪਣੇ ਚੈਨਲ ਨੂੰ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ। ਅਤੇ ਬਾਕੀ ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ ਕੋਈ ਲੈ ਕੇ ਚੰਗੀ ਜਾਣਕਾਰੀ।